ਮੈਂ ਹਾਂ ਗੌਰਵ ਕੁਮਾਰ, ਤੁਸੀਂ ਦੇਖ ਰਹੇ ਹੋ Live Tej Channel. ਜਿਸ ਤਰ੍ਹਾਂ ਕਿ ਅੱਜ ਸਾਡੇ ਨਾਲ ਅੰਮ੍ਰਿਤਸਰ ਦੇ improvement Trust ਦੇ ਚੇਅਰਮੈਨ ਅਸ਼ੋਕ ਤਲਵਾਰ ਜੀ ਮੌਜੂਦ ਹਨ। ਆਓ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਕੋਲ ਜਾਣਕਾਰੀ ਲੈਂਦੇ ਹਾਂ ਅੰਮ੍ਰਿਤਸਰ ਦੀ। ਹਾਂਜੀ ਸਰ, ਪਹਿਲਾਂ ਤੇ ਅਸੀਂ ਤੁਹਾਡਾ ਚੈਨਲ ਦੇ ਵਿੱਚ ਸਵਾਗਤ ਕਰਦੇ ਹਾਂ।
ਧੰਨਵਾਦ ਗੌਰਵ ਜੀ, ਤੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ। ਤੁਸੀਂ ਪੁੱਛ ਰਹੇ ਕਿ ਜਾਣਕਾਰੀ ਲੈਂਦੇ ਅੰਮ੍ਰਿਤਸਰ ਦੀ, ਤਾਂ ਮੈਨੂੰ ਕਰੀਬ ਸਾਢੇ ਤਿੰਨ ਮਹੀਨੇ ਦੇ ਕਰੀਬ ਵੀ ਸਮਾਂ ਹਜੇ ਹੋਇਆ ਨਹੀਂ ਹੈ ਆਪਣਾ ਟੈਨਿਓਰ ਸੰਭਾਲੇ। ਜਿੰਨਾ ਗੁਰੂ ਨਗਰੀ ਵਾਸਤੇ ਮੈਂ ਕਰ ਸਕਦਾ ਸੀ, ਮੈਂ ਪੂਰਾ ਪ੍ਰਯਾਸ ਕੀਤਾ, ਜਿਹਦੇ ਵਿੱਚ ਪੁਲਿਸ ਨੂੰ ਬੈਰੀਕੇਡਿੰਗ ਜੋ ਪ੍ਰੋਵਾਈਡ ਕੀਤੇ, ਟਰਸਟ ਨੇ ਪ੍ਰੋਵਾਈਡ ਕੀਤੇ ਹੈ, ਜਿੰਨੇ ਕੈਂਚੀ ਵਾਲੇ ਤੁਸੀਂ ਦੇਖ ਰਹੇ ਹੋ, ਜਿਹਨਾਂ ਟ੍ਰੈਫਿਕ ਸਮੱਸਿਆ ਦਾ ਕਾਫੀ ਹੱਲ ਹੋਇਆ। ਨਾਈਟ ਵਿਜ਼ਨ ਜੈਕਟ ਵੀ ਪੁਲਿਸ ਨੂੰ ਪ੍ਰੋਵਾਈਡ ਕੀਤੀਆਂ। ਇਹਦੇ ਨਾਲ ਬਾਈ ਨੰਬਰ ਫਾਟਕ 'ਤੇ ਬ੍ਰਿਜ ਟਰਸਟ ਨੇ ਬਣਾਇਆ। ਗ੍ਰੇ ਹਾਲਤ 'ਚ ਕਾਂਗਰਸ ਗੌਰਮੈਂਟ ਤੋਂ ਮਿਲਿਆ ਸੀ, ਬਿਊਟੀਫੁਲ ਵਿਲੇਜ ਜਿਹੜੇ ਜਿਹੜਾ ਸਾਰੇ ਨੇਮਸ ਪੂਰੇ ਕਰਦਾ, ਲਾਈਟਸ ਪ੍ਰੋਪਰ ਹੈ, ਜਿਹੜੀ ਸਾਈਡ ਰੋਡ ਦੇ ਉੱਤੇ ਵੀ ਲਾਈਟਸ ਪ੍ਰੋਪਰ ਦਿੱਤੀਆਂ, ਮਾਰਕੇਸ਼ਨ ਪੂਰੀ ਕੀਤੀ, ਕੈਟ ਆਈਸ ਲਗਾਈਆਂ, ਸਪੀਡ ਦੀ ਲਿਮਿਟਸ ਵੀ ਲਗਾਈਆਂ, ਜਿੰਨੇ ਮਤਲਬ ਸਭ ਨੇਮਸ ਪੂਰੇ ਕੀਤੇ। ਉਹ ਸੈਂਟਰ 'ਚ ਇੱਕ ਚੌਂਕ ਬਣਾ ਦਿੱਤਾ, ਜਿਹੜਾ ਅੱਜ ਤੁਸੀਂ ਦੇਖੋ ਇੱਕ ਸੈਲਫੀ ਪੁਆਇੰਟ ਬਣਿਆ ਹੈਗਾ। ਹੁਣ ਉਹ ਅੱਖਰ ਵਾਲਾ ਚੌਂਕ ਲੋਕ ਆਪੇ ਮਸ਼ਹੂਰ ਹੋ ਗਿਆ ਉਹ ਚੌਂਕ ਅੱਖਰ ਵਾਲੇ 'ਤੇ ਨਾਮ 'ਤੇ। ਬੜੀਆਂ ਵੀਡੀਓ ਵਾਇਰਲ ਹੈਗੀਆਂ ਉਸ ਦੀਆਂ, ਲੋਕ ਇੰਜੋਏ ਕਰ ਰਹੇ ਹੈਗੇ ਆ। ਇਹਦੇ ਨਾਲ ਨਾਲ ਟਰਸਟ ਵੱਲੋਂ ਨਹਿਰੂ ਕੰਪਲੈਕਸ ਨੂੰ ਵੀ ਬਿਊਟੀਫਿਕੇਸ਼ਨ ਦਾ ਕੰਮ ਚਾਲੂ ਹੈਗਾ, ਕੀਤਾ ਹੈਗਾ, ਫਾਊਂਟੇਨ ਲਗਾ ਦਿੱਤਾ ਗਿਆ। ਉੱਥੇ ਵੀ ਇੱਕ ਬਹੁਤ ਬੜਾ ਇਲੈਕਟ੍ਰੋ ਇਲੈਕਟ੍ਰੋਨਿਕ ਟਰੀ ਲਗਾ ਰਹੇ ਹੈਗੇ, ਜਿਹੜੇ ਚੌਂਕ ਤੋਂ ਹੀ ਲੋਕ ਦੇਖਣਗੇ, ਪਤਾ ਲੱਗਿਆ ਨਹਿਰੂ ਕੰਪਲੈਕਸ ਸਭ ਪੂਰਾ ਉਹਦਾ ਡਰੇਨੇਜ ਸਿਸਟਮ ਠੀਕ ਕਰ ਰਹੇ ਹੈ, ਬਿਊਟੀਫਾਈ ਕਰ ਰਹੇ ਆ, ਪਾਰਕਿੰਗ ਠੀਕ ਕਰ ਰਹੇ ਹੈ। ਅਕਰੋਚਮੈਂਟਸ ਹੈਗੀਆਂ ਸੀ ਨਹਿਰੂ ਕੰਪਲੈਕਸ ਦੀਆਂ, ਹਟਾਈਆਂ ਜਾ ਰਹੀਆਂ ਹੈਗੀਆਂ। ਡਿਫਰੈਂਟ ਡਿਫਰੈਂਟ ਸਟੇਜਿਸ 'ਤੇ ਕੰਮ ਕੀਤਾ ਜਾ ਰਿਹਾ।
ਸਰ, ਜਿਸ ਤਰ੍ਹਾਂ ਕਿ ਹਜੇ ਤੁਹਾਨੂੰ ਸਾਢੇ ਤਿੰਨ ਮਹੀਨੇ ਹੀ ਹੋਏ ਨੇ, ਤੁਹਾਡੇ ਵੱਲੋਂ ਇੰਨੇ ਕੰਮ ਕਰਵਾਏ ਗਏ ਨੇ, ਪਰ ਕਰਪਸ਼ਨ ਨੂੰ ਸਰ ਕਿਵੇਂ ਦੇਖਦੇ ਹੋ? ਜਿਹੜੇ ਤੁਹਾਡੀ ਇਸ ਸੀਟ ਤੇ ਆਉਣ ਤੋਂ ਤੁਹਾਡੇ ਤੋਂ ਪਹਿਲਾਂ ਇੱਥੇ ਕਰਪਸ਼ਨ ਦੀ ਜਿਹੜੀ ਗਿਣਤੀ ਕਿ ਲਗਾਤਾਰ ਹੀ ਵੱਧਦੀ ਜਾ ਰਹੀ ਸੀ, ਤੇ ਅੱਜ ਕਰਪਸ਼ਨ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿਸ ਦਿਨ ਮੈਂ ਵੀ ਚਾਰਜ ਲਿੱਤਾ ਤੇ ਸੁਣਨ ਚ ਆ ਰਿਹਾ ਸੀ ਕਿ ਬਹੁਤ ਇੱਕ ਕਿਸ ਕੀ ਦੱਸਾਂ ਤੁਹਾਨੂੰ, ਇੱਕ ਮਤਲਬ ਰਿਸਪੈਕਟੇਬਲ ਵੇ ਨਾਲ improvement Trust ਨੂੰ ਨਹੀਂ ਸੀ ਦੇਖਿਆ ਜਾ ਰਿਹਾ। ਔਰ ਅੱਜ ਤੁਸੀਂ ਕਿਸੇ ਨੂੰ ਪੁੱਛੋ ਕਿ improvement Trust ਦਾ ਕੀ ਹਾਲ ਹੈ, ਮੈਂ ਖੁਦ ਨਹੀਂ ਕਵਾਂਗਾ। ਜਿੰਨੇ ਵੀ ਬੈਕਲੋਡ ਕੰਮ ਹੈਗੇ ਸੀ, ਪੰਜ ਸਾਲ ਦਾ ਸੀ, ਸੱਤ ਸਾਲ ਦਾ ਸੀ, ਤਿੰਨ ਸਾਲ ਦਾ, ਲੋਕ ਕਹਿ ਰਹੇ ਸੀ ਅਸੀਂ ਚੱਕਰ ਲਗਾ ਲਗਾ ਕੇ ਥੱਕ ਗਏ। ਤਾਂ ਮੈਂ ਕਿਹਾ ਮੇਰੇ ਕੋਲ ਤਾਂ ਹੁਣ ਆਏ ਹੋ ਨਾ, ਲੋਕਾਂ ਦੇ ਕੰਮ ਪਹਿਲ ਦੇ ਆਧਾਰ 'ਤੇ, ਕਿਸੇ ਦਾ ਹਫ਼ਤੇ 'ਚ, ਕਿਸੇ ਦਾ ਦਸ ਦਿਨ 'ਚ, ਕਿਸੇ ਦਾ ਪੰਦਰਾਂ ਦਿਨ 'ਚ, ਸਭ ਦੇ ਹੀ ਕੰਮ। ਅੱਜ ਮੇਰੀ ਟੇਬਲ 'ਤੇ ਕੋਈ ਫਾਈਲ ਨਹੀਂ ਹੈਗੀ ਪੈਂਡਿੰਗ, ਨਾ ਮੇਰੇ ਕਿਸੇ ਆਫੀਸਰ ਦੇ ਟੇਬਲ ਦੇ ਉੱਤੇ ਕੋਈ ਫਾਈਲ ਪੈਂਡਿੰਗ ਹੈਗੀ ਆ। ਕਲੀਅਰ ਇੰਸਟਰਕਸ਼ਨਸ ਹੈਗੀਆਂ, ਆਪਣੀ ਟੇਬਲ 'ਤੇ ਕਿਸੇ ਨੇ ਵੀ ਆਫੀਸਰਸ ਨੂੰ ਜਾਣਾ ਹੈਗਾ, ਜਾਣ ਤੋਂ ਪਹਿਲਾਂ ਆਪਣੀ ਟੇਬਲ ਦੀਆਂ ਫਾਈਲਸ ਕਲੀਅਰ ਕਰਕੇ ਜਾਓ। ਐਸਾ ਇੱਕ ਵੀ ਉਦਾਹਰਨ ਨਹੀਂ ਹੈਗਾ ਕਿ improvement Trust ਦਾ ਅੱਜ ਕੋਈ ਵੀ ਕਿਸੇ ਤਰ੍ਹਾਂ ਦੀ ਕਰਪਸ਼ਨ 'ਚ ਕਿਸੇ ਦਾ ਮੈਨੂੰ ਸੁਣਨ 'ਚ ਮਿਲੇ। ਬਿਲਕੁਲ ਟੋਟਲ ਸਟਾਫ ਨੂੰ ਕਹਿ ਦਿੱਤਾ ਗਿਆ, ਜੋ ਮਾਨ ਸਾਹਿਬ ਦਾ ਨਜ਼ਰੀਆ ਹੈ, ਜੋ ਅਰਵਿੰਦ ਕੇਜਰੀਵਾਲ ਦਾ ਨਜ਼ਰੀਆ, ਮੇਰਾ ਵੀ ਸੇਮ ਨਜ਼ਰੀਆ ਹੈਗਾ।
ਉਸੇ ਢੰਗ ਨਾਲ ਕੰਮ ਕਰਨਾ, ਉਸੇ ਵਿਜ਼ਨ ਨਾਲ। ਮੇਰਾ ਪੂਰਾ ਸਟਾਫ ਮੈਨੂੰ ਬਹੁਤ ਕੋਆਪਰੇਟ ਕਰ ਰਿਹਾ। ਪਹਿਲਾਂ ਮੈਂ ਨਹੀਂ ਜਾਣਦਾ ਕੀ ਸੀ ਕੀ ਨਹੀਂ ਸੀ, ਉਹ ਮੇਰਾ ਸਟਾਫ ਖੁਦ ਹੀ ਕਹਿ ਰਿਹਾ ਬਹੁਤ ਸਰ ਪ੍ਰੈਸ਼ਰ ਸੀ ਸਾਡੇ 'ਤੇ, ਮੰਤਰੀਆਂ ਦਾ, ਐਮ ਐਲ ਐਸ ਦਾ, ਲੇਕਿਨ ਹਾਂ
ਪਰ ਸਰ ਪਰ ਸਰ ਜਿਸ ਤਰ੍ਹਾਂ ਕਿ ਲੋਕਾਂ ਵੱਲੋਂ ਤੁਹਾਨੂੰ ਵੀ ਆਈ ਪੀ ਦੇ ਕਾਲ ਵੀ ਕਰਵਾਏ ਜਾਂਦੇ ਨੇ, ਕੀ ਤੁਸੀਂ ਉਹਨਾਂ ਦਾ ਕੰਮ ਵੀ ਆਈ ਪੀ ਦਾ ਕੰਮ ਜਿਹੜਾ ਕਿ ਪਹਿਲੇ ਆਧਾਰ 'ਤੇ ਤੁਹਾਡੇ ਵੱਲੋਂ ਕੀਤਾ ਜਾਂਦਾ ਹੈ?
ਦੇਖੋ, ਮੇਰੇ ਵਾਸਤੇ ਵੀ ਆਈ ਪੀ ਆ ਜਾਏ ਜਾਂ ਸਮਾਨਿਆ ਨਾਗਰਿਕ ਨੂੰ ਤੁਸੀਂ ਦੇਖ ਕੇ ਭੇਜ ਕੇ ਦੇਖ ਦੇਣਾ। ਮੈਨੂੰ ਬਹੁਤ ਲੋਕ ਕਹਿ ਰਹੇ ਮੈਂ ਐਮ ਐਲ ਏ ਸਾਹਿਬ ਦੀ ਸਿਫਾਰਿਸ਼ ਹੈ, ਮੰਤਰੀ ਸਾਹਿਬ ਦੀ ਮੈਂ ਲੈ ਕੇ ਆਇਆ। ਮੈਂ ਕਿਹਾ ਯਾਰ ਤੂੰ ਕਿਸੇ ਵੇਲੇ ਨਾ ਮੇਰੇ ਕੋਲ ਬਗੈਰ ਨਾਮ ਲੈਣ 'ਤੇ ਉਸ ਤਰ੍ਹਾਂ ਹੀ ਆ ਕੇ ਦੇਖ ਲੈਣਾ, ਆ ਦੇਖ ਤੇਰੇ ਨਾਲ ਦਾ ਵਿਅਕਤੀ ਬੈਠਾ ਹੋਇਆ, ਇਹਨੂੰ ਪੁੱਛ ਕੇ ਤੇਰੀ ਸਿਫਾਰਿਸ਼ ਲੈ ਕੇ ਆਇਆ ਸੀ, ਕੰਮ ਹੋਇਆ ਨਾ ਉਹਦਾ। ਉਹ ਲੋਕ ਖੁਦ ਹੀ ਕਹਿੰਦੇ ਹੈਗੇ ਆ। ਤਾਂ ਉਹ ਮੇਰੇ ਵਾਸਤੇ ਸਾਰੇ ਇੱਕੋ ਜਿਹੇ ਆ। ਐਸੀ ਕੋਈ ਗੱਲ ਨਹੀਂ ਕਿ ਵੀ ਆਈ ਪੀ ਕੋਈ ਆਏਗਾ, ਕੋਈ ਮੰਤਰੀ ਦੀ ਸਿਫਾਰਿਸ਼ ਹੈ, ਕੋਈ ਐਮ ਐਲ ਏ ਸਿਫਾਰਿਸ਼ ਹੈ, ਉਹਦਾ ਕੰਮ ਹੋਏਗਾ। ਆਮ ਲੋਕ ਵੀ ਮੇਰੇ ਵਾਸਤੇ ਗੁਰੂ ਦੀ ਨਗਰੀ ਸਾਰੇ ਲੋਕ ਇੱਕੋ ਜਿਹੇ ਹੈ। ਹਾਂ, ਕੰਮ ਠੀਕ ਹੋਣਾ ਚਾਹੀਦਾ, ਮੈਂ ਨਾਲ ਦੀ ਨਾਲ ਕਰ ਰਿਹਾ। ਜੇ ਕਿਸੇ ਦੇ ਕੰਮ 'ਚ ਕੋਈ ਅੜਚਨ ਹੈ ਤਾਂ ਮੇਰਾ ਸਟਾਫ ਬਹੁਤ ਕੋਆਪਰੇਟਿਵ ਹੈ, ਮੈਂ ਕੋਆਪਰੇਟਿਵ ਹਾਂ। ਹੁਣ ਸਮਝਾ ਦਿੱਤਾ ਜਾਂ ਤੁਹਾਡੇ 'ਚ ਆਹ ਡਿਫੀਕਲਟੀਜ਼ ਹੈਗੀਆਂ, ਮੁਸ਼ਕਿਲ ਹੈ, ਆਪਣੀ ਫਾਈਲ ਨੂੰ ਠੀਕ ਕਰੋ, ਹੁਣ ਇਹ ਹੁਣ ਹੀ ਕਰਵਾਓ ਮੇਰੇ ਕੋਲ ਕੰਮ, ਐਸੀ ਕੋਈ ਪ੍ਰੋਬਲਮ ਨਹੀਂ ਹੈ। ਹੁਣ ਕਰਪਸ਼ਨ ਵੱਲੋਂ ਕਿਸੇ ਤਰ੍ਹਾਂ ਦੀ ਕਿਸੇ ਪ੍ਰੈਸ਼ਰ ਦੀ ਨਾ ਮੇਰੇ 'ਤੇ ਨਾ ਕਿਸੇ ਮੇਰੇ ਸਟਾਫ 'ਤੇ ਕੋਈ ਅਸਰ ਹੈਗਾ।
ਪਰ ਸਰ, ਜਿਸ ਤਰ੍ਹਾਂ ਕਿ ਸਿਟੀ ਦੇ ਵਿੱਚ ਪੋਪੂਲੇਸ਼ਨ ਜਿਹੜਾ ਕਿ ਲਗਾਤਾਰ ਹੀ ਵੱਧਦਾ ਜਾ ਰਿਹਾ ਹੈ ਅਤੇ ਲੋਕ ਸ਼ਹਿਰ ਤੋਂ ਜਾਣਾ ਬਾਹਰ ਜਾਣਾ ਪਸੰਦ ਕਰ ਰਹੇ ਨੇ, ਜਿਸ ਤਰ੍ਹਾਂ ਸਿਟੀ ਤੋਂ ਬਾਹਰ, ਕਿਉਂਕਿ ਸ਼ਹਿਰ ਦੇ ਵਿੱਚ ਜਿਸ ਤਰ੍ਹਾਂ ਕਿ ਸੀਵਰ ਦਾ ਜਿਸ ਤਰ੍ਹਾਂ ਭਰੇ ਰਹਿੰਦੇ ਹਨ, ਨਾਲੀਆਂ ਭਰੀਆਂ ਰਹਿੰਦੀਆਂ ਹਨ, ਤੁਹਾਡੇ ਵੱਲੋਂ ਕੋਈ ਇਸ ਤੋਂ ਵਧੀਆ ਕੋਈ ਉਪਰਾਲਾ ਕੀਤਾ ਜਾ ਰਿਹਾ?
ਹਾਂ ਦੇਖੋ, ਜਦੋਂ ਮੈਂ improvement Trust 'ਚ ਆਇਆ ਤਾਂ ਇੱਕ ਸੁਪਰ ਸ਼ੱਕਰ ਮਸ਼ੀਨ ਲੈ ਕੇ ਆਏ, ਜਿਹੜੀ ਸਾਢੇ ਅੱਠ ਕਰੋੜ ਦੀ ਲਾਗਤ ਦੇ ਕਰੀਬ ਆਈ। ਐਸੇ ਕਰਕੇ ਕਿ ਜਿੰਨੇ ਵੀ ਸੀਵਰੇਜ ਸਿਸਟਮ ਸਾਰਾ ਬਲੋਕ ਪਿਆ ਹੈਗਾ ਸੀ, ਜੋ ਉਹਦੀ ਕਪੈਸਿਟੀ ਹੈਗੀ ਸੀ ਹੰਡਰਡ ਪਰਸੈਂਟ ਅਤੇ ਉਹ ਤੀਹ ਪਰਸੈਂਟ ਤਾਂ ਬਲੋਕ ਹੀ ਹੈਗਾ, ਸੱਠ ਪਰਸੈਂਟ ਦੀ ਕਪੈਸਿਟੀ ਨਾਲ ਚੱਲ ਰਿਹਾ ਸੀ। ਸੁਪਰ ਸ਼ੱਕਰ ਮਸ਼ੀਨ ਆਈ ਹੈ, ਲਗਾਤਾਰ ਕੰਮ ਕਰ ਰਹੀ ਹੈ। ਐਤਕੀ ਤੁਸੀਂ ਦੇਖਿਆ ਬਾਰਿਸ਼ਾਂ 'ਚ ਪਾਣੀ ਜ਼ਰੂਰ ਰੁਕਿਆ, ਲੇਕਿਨ ਨਾਲ ਦੀ ਨਾਲ ਕਲੀਅਰ ਹੋ ਗਿਆ। ਜਿੰਨੀ ਟਰਸਟ ਦੀ ਸਕੀਮਾਂ ਦੇ ਵਿੱਚ ਅਸੀਂ ਉਹਨੂੰ ਕਾਰਪੋਰੇਸ਼ਨ 'ਚ ਵੀ ਲੋਕਾਂ ਨੇ ਜੇ ਡਿਮਾਂਡ ਕੀਤੀ, ਮੈਂ ਉੱਥੇ ਵੀ ਭੇਜਿਆ ਹੈਗਾ। ਹੋਰ ਪਾਪੂਲੇਸ਼ਨ ਸ਼ਹਿਰ 'ਚ ਜ਼ਿਆਦਾ, ਜਦੋਂ ਤੁਸੀਂ ਕੀ ਗੱਲ ਕੀਤੀ ਹੈ, ਆਉਣ ਵਾਲੇ ਟਾਈਮ ਦੇ ਵਿੱਚ ਨਿਊ ਅੰਮ੍ਰਿਤਸਰ 'ਚ ਅਸੀਂ ਕਰੀਬ ਚਾਰ ਸੌ ਕੋਈ ਪੱਚੀ ਛੱਬੀ ਫਲੈਟ ਬਣਾਉਣ ਜਾ ਰਹੇ ਹਾਂ, ਬਹੁਤ ਵਧੀਆ ਔਰ ਅਫੋਰਡੇਬਲ ਰੇਟਸ 'ਤੇ H H I G flats ਹੈ ਉਹ, ਤਾਂ ਕਿ ਸਾਢੇ ਚਾਰ ਸੌ ਸਵਾ ਚਾਰ ਸੌ ਦੇ ਕਰੀਬ ਪਰਿਵਾਰਾਂ ਨੂੰ ਉੱਥੇ ਰਹਿਣਗੇ। ਉਹ ਸ਼ਹਿਰ ਦੇ ਲੋਕ ਹੀ ਆਉਣਗੇ ਨਾ, ਲੋਡ ਘਟੇਗਾ। ਹੋਰ ਵੀ ਅਸੀਂ ਜ਼ਮੀਨ ਅਕਵਾਇਰ ਕਰ ਰਹੇ ਹੈਗੇ ਆ ਵੇਰਕਾ ਵੱਲ ਜਾਂ ਜੀ ਟੀ ਰੋਡ ਵੱਲ, ਤਾਂ ਕਿ ਜਿਸ ਤਰ੍ਹਾਂ ਨਿਊ ਅੰਮ੍ਰਿਤਸਰ ਹੈ ਜਾਂ ਜਿਸ ਤਰ੍ਹਾਂ ਰਣਜੀਤ ਐਵਨਿਊ ਹੈ, ਐਸੇ ਬਲੋਕਸ ਡਿਵੈਲਪ ਕੀਤੇ ਜਾਣ। ਆਉਣ ਵਾਲੇ ਟਾਈਮ 'ਚ ਕਰ ਰਹੇ ਹਾਂ, ਬਹੁਤ ਸਪੀਡ ਨਾਲ ਕਰ ਰਹੇ ਕੰਮ ਇੱਦਾਂ ਦਾ।
ਸਰ, ਜਿਸ ਤਰ੍ਹਾਂ ਕਿ ਅੰਮ੍ਰਿਤਸਰ ਦੇ ਵਿੱਚ ਜਿਹੜੇ ਟੂਰਿਸਟ ਲੋਕ ਜਦ ਇੱਥੇ ਅੰਮ੍ਰਿਤਸਰ ਦੇ ਵਿੱਚ ਆਉਂਦੇ ਹਨ ਅਤੇ ਉਹਨਾਂ ਨੂੰ ਕੋਈ ਫੀਲ, ਕੋਈ ਵਧੀਆ ਜਿਹੀ ਫੀਲ ਆਉਣੀ ਚਾਹੀਦੀ ਹੈ, ਕਿ ਤੁਹਾਡੇ ਵੱਲੋਂ ਕੋਈ ਇਸ ਤਰ੍ਹਾਂ ਦਾ ਕੋਈ ਉਪਰਾਲਾ ਕੀਤਾ ਜਾ ਰਿਹਾ ਕਿ ਉਹ ਜਦ ਜਦ ਵੀ ਕੋਈ ਟੂਰਿਸਟ ਅੰਮ੍ਰਿਤਸਰ ਦੇ ਵਿੱਚ ਆਉਂਦੇ ਹਨ ਅਤੇ ਉਹ ਆਪਣੇ ਆਪ ਨੂੰ ਕੋਈ ਬਿਹਤਰ ਉਹਨੂੰ ਮਤਲਬ ਵਧੀਆ ਉਹਨਾਂ ਨੂੰ ਲੱਗੇ ਕੁਛ?
ਨਹੀਂ, ਬਿਲਕੁਲ ਬਹੁਤ ਅੱਛਾ ਕੁਐਸਚਨ ਹੈਗਾ। ਮੇਰੇ ਮੈਂ ਖੁਦ ਚਾਹੁੰਦਾ ਹੈਗਾ ਕਿ ਗੁਰੂ ਦੀ ਨਗਰੀ ਹੈ, ਕੋਈ ਵਿਅਕਤੀ ਜੇ ਏਅਰਪੋਰਟ ਤੋਂ ਉਤਰ ਕੇ ਆਉਂਦਾ ਹੈ, ਰੇਲਵੇ ਸਟੇਸ਼ਨ ਤੋਂ ਜਾਂ ਬੱਸ ਸਟੈਂਡ ਤੋਂ ਆਉਂਦਾ ਹੈ, ਗੁਰੂ ਘਰ ਆਉਂਦਾ ਹੈਗਾ, ਤਾਂ ਉਹਨੂੰ ਲੱਗਣਾ ਚਾਹੀਦਾ ਮੈਂ ਇੱਕ ਅੱਛੀ ਨਗਰੀ 'ਚ ਆਇਆ, ਇੱਕ ਸਾਫ਼ ਸੁਥਰੀ ਨਗਰੀ 'ਚ ਆਇਆ। ਕੀ ਕਵਾਂ, ਪਿਛਲੀ ਸਰਕਾਰਾਂ ਨੇ ਬਿਲਕੁਲ ਕੂੜਾ ਕਰਕੇ ਰੱਖਿਆ ਹੋਇਆ ਸਾਰੇ ਸ਼ਹਿਰ ਨੂੰ। ਮੇਰਾ ਪੂਰਾ ਪ੍ਰਯਾਸ ਹੈ ਸਫਾਈ ਵੱਲ, ਟਰਸਟ ਦੀ ਸਕੀਮਾਂ ਦੀ ਸਫਾਈ ਵੱਲ, ਗ੍ਰੀਨਰੀ ਵੱਲ। ਜਿੰਨੀ ਵੀ ਗ੍ਰੀਨ ਬੈਲਟਸ ਹੈ, ਡਿਵਾਈਡਰਸ 'ਤੇ ਗ੍ਰੀਨ ਹੈ, ਪੂਰਾ ਹਰਾ ਭਰਾ ਕਰ ਦਈਏ ਸ਼ਹਿਰ ਨੂੰ। ਮੈਨੂੰ ਤਿੰਨ ਮਹੀਨੇ ਹੈਗਾ, ਥੋੜ੍ਹਾ ਜਿਹਾ ਟਾਈਮ ਦੇ ਦਿਓ, ਤੁਸੀਂ ਦੇਖੋਗੇ ਵਿਦਇਨ ਵਨ ਈਅਰ, ਇੱਕ ਸਾਲ ਦੇ ਅੰਦਰ ਅੰਦਰ ਬਹੁਤ ਡਿਵੈਲਪਮੈਂਟ ਤੁਹਾਨੂੰ ਦੇਖਣ ਨੂੰ ਮਿਲੇਗੀ। ਜਿੰਨੇ ਵੀ ਚੌਂਕ ਹੈ, ਹੁਣ ਉਹਨੂੰ ਅਸੀਂ ਬਹੁਤ ਅੱਛਾ ਡਿਵੈਲਪ ਕਰ ਰਹੇ ਹਾਂ। ਤੋ ਕੋਈ ਵਿਅਕਤੀ ਇੱਕ ਚੌਂਕ ਤੋਂ ਨਿਕਲੇਗਾ, ਉਹਨੂੰ ਅਗਲਾ ਚੌਂਕ ਇੱਕ ਅਲੱਗ ਦਿਖੇਗਾ, ਇੱਕ ਅਲੱਗ ਪੈਟਰਨ ਦਾ ਦਿਖੇਗਾ। ਐਸੇ ਉਪਲਕਸ਼ 'ਚ ਹੀ ਦੋ ਚੌਂਕ ਡਿਵੈਲਪ ਕੀਤੇ ਹੈ, ਇੱਕ ਬਾਈ ਨੰਬਰ ਫਾਟਕ ਦੇ ਉੱਪਰ, ਇੱਕ ਨਹਿਰੂ ਕੰਪਲੈਕਸ ਵੀ ਕੀਤਾ। ਆਉਣ ਵਾਲੇ ਟਾਈਮ ਅਸੀਂ ਸ਼ਹਿਰ ਦੇ ਕਰੀਬ ਲੋਕੇਟ ਕੀਤੇ ਵੀ ਬਾਈ ਚੌਂਕ ਲੋਕੇਟ ਕੀਤੇ ਆ। ਮੈਂ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ ਮਿਲ ਕੇ ਕੰਮ ਕਰਨਾ ਹੈਗਾ। ਬਹੁਤ ਅੱਛੇ ਬਿਹਤਰੀਨ ਚੌਂਕ ਡਿਵੈਲਪ ਕਰਾਂਗੇ, ਲੋਕ ਵਾਕਈ ਯਾਦ ਕਰਨਗੇ। ਔਰ ਟਰਸਟ ਦੇ ਵਿੱਚ ਬਹੁਤ ਸਕੀਮਾਂ ਦੇ ਵਿੱਚ ਫਾਊਂਟੇਨ ਲਗਾਏ ਜਾ ਰਹੇ ਹੈ, ਮਲਟੀ ਕਲਰਸ ਦੇ ਵਿੱਚ ਮਿਊਜ਼ੀਕਲ ਫਾਊਂਟੇਨ, ਤਾਂ ਕਿ ਲੋਕ ਇੰਜੋਏ ਕਰਨ।
ਪਰ ਸਰ, ਜਿਸ ਤਰ੍ਹਾਂ ਕਿ ਅੱਗੇ ਤੋਂ ਤੁਹਾਡੀ ਕੀ ਪਲੈਨਿੰਗ ਹੈ ਕਿ ਅੰਮ੍ਰਿਤਸਰ ਦੇ ਵਿੱਚ ਹੋਰ ਸੁਧਾਰ ਕੀਤਾ ਜਾਵੇ?
ਬਹੁਤ ਕੰਮ ਕਰਨ ਦੀ ਲੋੜ ਹੈਗੀ ਹੈ ਔਰ ਕੰਮ ਲਗਾਤਾਰ ਜਾਂਦਾ ਰਿਹਾ। ਸਵੱਛਤਾ, ਸਫਾਈ, ਗ੍ਰੀਨਰੀ, ਅਕਰੋਚਮੈਂਟਸ ਨੂੰ ਖਤਮ ਕਰਨਾ ਆ ਮੇਰੇ ਪ੍ਰਾਇਓਰਟੀਜ਼ ਰਹਿਣਗੀਆਂ, ਔਰ ਬਿਊਟੀਫਾਈ ਬਿਊਟੀਫਿਕੇਸ਼ਨ ਕਰਨਾ ਆ ਮੇਰੀ ਪ੍ਰਾਇਓਰਟੀਜ਼ ਹੈਗੀਆਂ। ਆ ਕਰਕੇ ਦਿਖਾਵਾਂਗੇ ਤਾਂ ਕਿ ਕੋਈ ਹਰ ਵਿਅਕਤੀ ਫੀਲ ਕਰੇ ਕਿ ਮੈਂ ਅੰਮ੍ਰਿਤਸਰ ਰਹਿ ਰਿਹਾ। ਅੱਜ ਤੋਂ ਪਹਿਲਾਂ ਵੀ ਪੰਜਾਹ ਸਾਲ ਤੋਂ ਵੀ ਮੈਂ ਰਹਿ ਰਿਹਾ ਸੀ, ਮੈਂ ਹੁਣ ਅੰਮ੍ਰਿਤਸਰ ਨੂੰ ਇੱਕ ਡਿਫਰੈਂਟ ਦੇਖ ਰਿਹਾ। ਬਾਹਰ ਦੇ ਲੋਕ ਆਉਣ ਤਾਂ ਮਹਿਸੂਸ ਕਰਨਗੇ ਕਰਨਗੇ ਸ਼ਹਿਰ ਦੇ ਲੋਕ ਵੀ ਤਾਂ ਮਹਿਸੂਸ ਕਰਨ ਕਿ ਅਸੀਂ ਇੱਕ ਆਮ ਆਦਮੀ ਪਾਰਟੀ ਆਈ ਹੈ, ਤਾਂ ਕੋਈ ਫਰਕ ਫੀਲ ਕਰਨ, ਤਾਂ ਡੈਫੀਨੇਟਲੀ ਫੀਲ ਫੀਲ ਕਰਨਗੇ।
ਸਰ, ਜਿਸ ਤਰ੍ਹਾਂ ਕਿ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਕੁਝ ਤੁਸੀਂ ਜਿਸ ਤਰ੍ਹਾਂ ਕਿ ਲੋਕਾਂ ਵੱਲੋਂ ਨਜਾਇਜ਼ ਕਬਜ਼ੇ, ਕੁਝ ਆਪਣੇ ਵੱਲੋਂ ਕੁਝ ਸੁਝਾਅ ਦੇਣਾ ਚਾਹੁੰਦੇ ਜਿਹੜੇ ਲੋਕ ਨਜਾਇਜ਼ ਕਬਜ਼ੇ ਕਰਦੇ ਹਨ ਜਾਂ ਨਜਾਇਜ਼ ਬਿਲ ਉਹਨਾਂ ਵੱਲੋਂ ਬਿਲਡਿੰਗਾਂ ਬਣਾਈਆਂ ਜਾਂਦੀਆਂ ਹਨ?
ਦੇਖੋ, ਮੈਂ ਟਰਸਟ ਵਿੱਚ ਪੂਰਾ ਇਸ 'ਤੇ ਯਕੀਨ ਹੈਗਾ। ਕੋਈ ਵੀ, ਮੈਂ ਤੁਹਾਡੇ ਚੈਨਲ ਮਾਧਿਅਮ 'ਚ ਕਹਿ ਰਿਹਾ ਹੈਗਾ, ਗ੍ਰੀਨ ਬੈਲਟ ਸ਼ਹਿਰ ਦੀ ਬਿਊਟੀਫਿਕੇਸ਼ਨ ਵਾਸਤੇ ਹੈ। ਕਿਰਪਾ ਉਹ ਗ੍ਰੀਨ ਬੈਲਟ 'ਤੇ ਤੁਸੀਂ ਨਜਾਇਜ਼ ਕਬਜ਼ਾ ਕਰਕੇ ਕੋਈ ਕਿਸੇ ਤਰ੍ਹਾਂ ਦੀ ਕੰਸਟਰਕਸ਼ਨ ਨਾ ਕਰੋ। ਆਉਣ ਵਾਲੇ ਦਿਨ 'ਚ ਨਹੀਂ ਤੇ ਸਖਤ ਕਾਰਵਾਈ ਕੀਤੀ ਜਾਏਗੀ। ਸ਼ਹਿਰ ਨੂੰ ਹਰਾ ਭਰਾ ਕਰਨਾ ਹੈਗਾ, ਗ੍ਰੀਨ ਬੈਲਟ ਹੈਗੀ ਹੈ, ਉਹਨੂੰ ਗ੍ਰੀਨ ਬੈਲਟ 'ਤੇ ਕਿਸੇ ਤਰ੍ਹਾਂ ਅਕਰੋਚਮੈਂਟ ਨਹੀਂ। ਔਰ ਮਾਰਕੀਟਾਂ ਦੇ ਵਿੱਚ ਜਿਹੜੇ ਟਰਸਟ ਦੀਆਂ ਮਾਰਕੀਟ ਹੈਗੀਆਂ, ਕੋਰੀਡੋਰਸ ਹੈ, ਬਹੁਤ ਲੋਕਾਂ ਨੇ ਮੱਲੇ ਹੈਗੇ ਹੈ। ਔਰ ਜਹਾਜ਼ਗੜ੍ਹ ਸਕੀਮ ਦੇ ਵਿੱਚ ਵੀ ਇਸ ਤਰ੍ਹਾਂ ਹੀ ਹਾਲ ਹੈਗਾ, ਔਰ ਕਈ ਹੋਰ ਜਗ੍ਹਾ 'ਤੇ ਵੀ। ਬਿਲਕੁਲ ਆਉਣ ਵਾਲੇ ਟੀਮ 'ਚ ਬਰਦਾਸ਼ਤ ਨਹੀਂ ਹੈਗਾ। ਜਿਹਨੂੰ ਦੁਕਾਨਾਂ ਦਿੱਤੀਆਂ ਹੈ, ਉਹ ਆਪਣਾ ਸਮਾਨ ਦੁਕਾਨ ਦੇ ਅੰਦਰ ਕਰਨ। ਪਿਛਲੇ ਦਿਨੀ ਮੈਂ ਜਹਾਜ਼ਗੜ੍ਹ ਵੀ ਬੁਨਿਆਦੀ ਵੀ ਕਰਵਾਈ ਹੈਗੀ ਸੀ ਕਿ ਆਪਣਾ ਸਮਾਨ ਆਪਣੇ ਦੁਕਾਨਾਂ ਦੇ ਅੰਦਰ ਕਰ ਲਓ, ਨਹੀਂ ਤੇ ਆਉਣ ਵਾਲੇ ਦਿਨ 'ਚ ਹੋ ਸਕਦਾ ਤੁਹਾਡੇ 'ਤੇ ਜ਼ਰੂਰ ਕਾਰਵਾਈ ਕੀਤੀ ਜਾਏਗੀ। ਕਿਉਂਕਿ ਸ਼ਹਿਰ ਹੈ, ਅਸੀਂ ਰੋਡ ਦੇ ਉੱਤੇ ਸਮਾਨ ਲਗਾਉਣ ਦੀ ਇਜਾਜ਼ਤ ਨਹੀਂ ਦੇ ਸਕਦੇ। ਦੁਕਾਨ ਦੇ ਅੰਦਰ ਹੈ, ਦੁਕਾਨਾਂ ਦਿੱਤੀਆਂ, ਦੁਕਾਨਾਂ ਦੇ ਅੰਦਰ ਆਪਣਾ ਸਮਾਨ ਰੱਖੋ। ਹਾਂ, ਕੋਈ ਨਜਾਇਜ਼ ਕੰਸਟਰਕਸ਼ਨ ਕਰ ਰਿਹਾ, ਮੈਂ ਕਹਿੰਦਾ ਮੇਰੇ ਕੋਲ ਆਓ ਟਰਸਟ ਦੇ ਵਿੱਚ, ਆਪਣਾ ਨਕਸ਼ਾ ਬਹੁਤ ਜਲਦੀ ਪਾਸ ਕਰਾਓ। ਮੈਂ ਤਾਂ ਲੋਕਾਂ ਕੋਲ ਐਫੀਡੇਵਿਟ ਲੈ ਕੇ ਉਹਨਾਂ ਦੇ ਕੰਮ ਕਰ ਰਿਹਾ ਹੈਗਾ। ਤੁਸੀਂ ਆਪਣਾ ਕੰਮ ਕਰੋ ਨਾ, ਤੁਹਾਡਾ ਕੌਣ ਕਿਉਂ ਨਹੀਂ ਨਕਸ਼ਾ ਪਾਸ ਕਰ ਰਿਹਾ ਕੋਈ? ਵਿਦਇਨ ਡੇਜ਼ ਤੁਹਾਡਾ ਕੰਮ ਹੋ ਰਿਹਾ। ਤੁਸੀਂ ਕਿਉਂ ਕਰਦੇ ਹੋ ਇਲੀਗਲ ਕੰਮ? ਆਪਣਾ ਆਓ, ਆਪਣਾ ਕੰਮ ਕਰਾਓ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆਉਣ ਵਾਲੀ ਨਹੀਂ ਹੈ। ਕੋਈ ਨਜਾਇਜ਼ ਕੰਸਟਰਕਸ਼ਨ 'ਤੇ ਬਿਲਕੁਲ ਮੇਰੇ ਆਉਣ 'ਤੇ ਬਹੁਤ ਰੋਕ ਦਿੱਤੀ ਹੈਗੀ ਹੈ। ਔਰ ਕੁਛ ਹੈ ਉਹ ਵੀ ਖਤਮ ਕਰਾਂਗੇ।
ਓਕੇ, ਧੰਨਵਾਦ ਜੀ।
ਧੰਨਵਾਦ, ਧੰਨਵਾਦ ਤੁਹਾਡਾ ਬਹੁਤ।
ਇਹ ਸੀ ਸਾਡੇ ਨਾਲ ਜਿਸ ਤਰ੍ਹਾਂ ਕਿ improvement Trust ਦੇ ਅਸ਼ੋਕ ਤਲਵਾਰ ਜੀ, ਜਿਨ੍ਹਾਂ ਨੇ ਕਿ ਸਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੈ ਕਿ ਉਹਨਾਂ ਵੱਲੋਂ ਆਖਿਆ ਗਿਆ ਹੈ ਕਿ ਗ੍ਰੀਨ ਬੈਲਟ ਤੇ ਜਿਹੜਾ ਵੀ ਕਬਜ਼ਾ ਕਰੇਗਾ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਵੀ ਕੀਤੀ ਜਾ ਸਕਦੀ ਹੈ। ਕੈਮਰਾਮੈਨ ਤਰੁਣ ਦੇ ਨਾਲ ਰਿਪੋਰਟਰ ਗੌਰਵ ਕੁਮਾਰ, ਅੰਮ੍ਰਿਤਸਰ।